ਅਸ਼ਕ ਵੀ ਨਿਤਾਣਾ ਹੋ ਕੇ ਨਹੀਂ ਰਹਿਣਾ ਚਾਹਦਾ ਪ੍ਰਮਾਤਮਾ ਦੀ ਇੱਛਾ ਤਾਂ ਦੇਚ ਹੈ ਪ੍ਰਮਾਤਮਾ ਦੀ ਪ੍ਰਾਪਤੀ ਤਾਂ ਦੀ ਪ੍ਰਾਪਤੀ ਹੈ ਜਿੱਥੇ ਤਾਂ ਹੋਵੇ ਮਾਨ ਵੀ ਉੱਥੇ ਹੀ ਹੁੰਦਾ ਹੈ ਮਾਨ ਤਾਂ ਦੀ ਹੀ ਪ੍ਰਕਰਮਾ ਕਰਦਾ ਹੈ ਜਿੱਥੇ ਤਾਂ ਹੋਵੇਗਾ ਮਾਨ ਉਥੇ ਇਸ ਤਰ੍ਹਾਂ ਕਦਮਾਂ ਦੇ ਵਿੱਚ ਝੁਕਦਾ ਹੈ ਜਿਸ ਤਰ੍ਹਾਂ ਝਰਨਿਆਂ ਤੋਂ ਨਿਕਲੇ ਹੋਇਆ ਜਲ ਸਾਗਰ ਦੀ ਤਰਫ ਦੌੜਦਾ ਹੈ ਅਨੰਤ ਕਾਲ ਤੋਂ ਮਨੁੱਖ ਦੇ ਅੰਦਰ ਇਹ ਮੁੱਖ ਬੜੇ ਪਰਬਲ ਰੂਪ ਵਿੱਚ ਰਹੀ ਹੈ ਕਿ ਤਾਣ ਮਿਲੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਵੀ ਇੱਕ ਅਗੰਮੀ ਪੰਕਤੀ ਹੈ ਔਰ ਆਸ ਉਸ ਦੇ ਤਾਂ ਤੇ ਮਾਣ ਮੰਗਦੇ ਨੇ ਮਾਣ ਮੰਗਦੇ ਤਾਂ ਮਨ ਰੂਹ ਧਨ ਲక్ష్ਮੀ ਸੁਤ ਦੇ ਹੇ ਪ੍ਰਭੂ ਤੋ ਤਾਂ ਨੀ ਦੇ ਤੋ ਮਾਣ ਵੀ ਦੇ ਨਿਤਾਣਾ ਮਨੁੱਖ ਨਿਮਾਣਾ ਹੁੰਦਾ ਹੈ ਨਿਤਾਣੀ ਕੌਮ ਨਿਮਾਣੀ ਹੁੰਦੀ ਹੈ ਨਿਤਾਣਾ ਦੇਸ਼ ਨਿਮਾਣਾ ਹੁੰਦਾ ਹੈ ਔਰ ਆਮ ਕਹਾਵਤ ਹੈ ਕਮਜ਼ੋਰ ਮਨੁੱਖ ਮਰਨ ਤੋਂ ਪਹਿਲੇ ਹੀ ਮਰ ਜਾਂਦਾ ਹੈ ਕਮਜ਼ੋਰ ਦੇਸ਼ ਮੁਰਦਾ ਹੁੰਦਾ ਕਮਜ਼ੋਰ ਕੌਮਾਂ ਵਕਤ ਤੋਂ ਪਹਿਲੇ ਮਿਟ ਜਾਂਦੀਆਂ ਔਰ ਉਹਨਾਂ ਨੂੰ ਮਿਟਾਣ ਲੱਗਿਆਂ ਸਤਨੂ ਰੰਚਕਾ मात्र ਵੀ ਕੋਈ ਕਠਿਨਾਈ ਉਠਾਣੀ ਨਹੀਂ ਪੈਂਦੀ ਇਸ ਵਾਸਤੇ ਅਚੇਤਨ ਮਨ ਦੇ ਵਿੱਚ ਇਹ ਭਾਵਨਾ ਮਨੁੱਖ ਦੇ ਬਣੀ ਰਹਿੰਦੀ ਹੈ ਕਿ ਤਾਕਤ ملے ਸ਼ਕਤੀ ਮਿਲੇ ਜਦ ਬ੍ਰਹਮ ਗਣੀਆਂ ਨੇ ਕਹਿ ਦਿੱਤਾ ਪ੍ਰਮਾਤਮਾ ਹੀ ਸ਼ਕਤੀ ਹੈ ਹੋਰ ਕੋਈ ਸ਼ਕਤੀ ਹੀ ਨਹੀਂ ਉਹ ਇੱਕ ਤਾਕਤ ਹੈ ਉਹ ਇੱਕ ਤਾਣ ਹੈ ਪ੍ਰਸਿਆਣੀ ਮਨੁੱਖ ਪ੍ਰਮਾਤਮਾ ਦੀ ਤਰਫ ਲਗਭ ਹੋਏ ਕਿੰਨੀ ਕੁ ਸ਼ਕਤੀ ਹੈ ਉਹ ਨਾਪ ਤੋਲ ਤੋਂ ਪਰੇ ਦੀ ਗੱਲ ਹੈ ਕਿਤਾ ਤਾਣ ਸਵਾਲੇ ਰੂਪ ਕਿੰਨਾ ਉਸ ਦਾ ਤਾਣ ਹੈ ਕਿੰਨੇ ਉਸ ਵੀ ਸਮਰਤਾ ਹੈ ਸਹਿ ਪ੍ਰਮਾਨ ਕਰਦਨ ਇਹ ਕੂਵਤ ਕਿਛ ਦੇਚ ਹੈ ਇਹ ਅੰਦਾਜ਼ਾ ਕੌਣ ਲਾ ਸਕਦਾ ਹੈ ਕਿਉਂਕਿ ਅੰਦਾਜ਼ੇ ਲਾਣ ਦੇ ਪੈਮਾਨੇ ਬੰਦੇ ਕੋਲ ਤਿੰਨ ਨੇ ਗਿਣ ਲੈਣਾ ਤੋਲ ਲੈਣਾ ਔਰ ਨਾਪ ਲੈਣਾ ਉਹ ਨਾਪ ਵਿੱਚ ਨਹੀਂ ਆਉਂਦਾ ਕੋਈ ਨਾ ਜਾਣੇ ਤੇਰਾ ਕੈਤਾ ਕੇਵਲ ਚੀਰਾ ਤੇਰਾ ਚੋਲਾ ਕਿੰਨਾ ਕੁ ਵੱਡਾ ਹੈ ਨਾਪ ਦੇਚ ਨਹੀਂ ਆਉਂਦਾ ਅਤੁਲ ਕਿਉਂ ਤੋਲਿਆ ਜਾਏ ਉਹ ਤੋਲ ਦੇਚ ਵੀ ਨਹੀਂ ਆਉਂਦਾ ਉਹਦੀਆਂ ਸਿਫਤਾਂ ਗਿਣਤੀ ਦੇਚ ਵੀ ਨਹੀਂ ਆਉਂਦੀਆਂ ਅੰਤ ਨ ਸਿਫਤੀ ਕਹਿ ਨਾ ਜੋ ਤੋਲ ਦੇਚ ਆ ਜਾਏ ਜੋ ਗਿਣਤੀ ਦੇਚ ਆ ਜਾਏ ਔਰ ਜੋ ਨਾਪ ਦੇਚ ਆ ਜਾਏ ਉਹਦੀ ਸੀਮਾ ਬਣ ਜਾਂਦੀ ਹੈ ਉਹ ਅਨੰਤ ਨਹੀਂ ਹੈ ਉਹਦੀ ਸੀਮਾ ਬਣ ਗਈ ਪ੍ਰਮਾਤਮਾ ਅਸੀਮ ਹੈ ਪਕੜ ਤੋਂ ਪਰੇ ਹੈ ਕਿਉਂਕਿ ਨਾਪ ਤੋਲ ਤੇ ਗਿਣਤੀ ਤੋਂ ਪਰੇ ਪਰਮ ਸ਼ਕਤੀ ਹੈ ਮਹਾਨ ਸ਼ਕਤੀ ਹੈ ਜੈਸੇ ਕਿਸੇ ਮਸ਼ੀਨ ਦੀ ਤਾਕਤ ਅਸੀਂ ਨਾਪਣੀ ਹੋਵੇ ਉਹਦੇ ਉੱਪਰ ਲਿਖਿਆ ਹੁੰਦਾ ਹੈ ਬਈ ਇੰਨੇ ਹਾਊਸ ਪਾਵਰ ਦੀ ਹੈ ਬ੍ਰਹਿਮੰਡ ਵਿੱਚ ਕਿੰਨੀ ਕੁ ਸ਼ਕਤੀ ਹੈ ਪਰਮਾਤਮਾ ਵਿੱਚ ਕਿੰਨੀ ਕੁ ਸ਼ਕਤੀ ਹੈ ਅਸੀਂ ਨਹੀਂ ਨਾਪ ਸਕਦੇ ਨਹੀਂ ਤੋਲ ਸਕਦੇ ਗਿਣਤੀ ਮਿੰਤੀ ਦਾ ਉੱਥੇ ਕੋਈ ਅੰਦਾਜ਼ਾ ਨਹੀਂ परमात्मा ਦੀ ਪ੍ਰਾਪਤੀ ਤਾਣ ਦੀ ਪ੍ਰਾਪਤੀ ਹੈ ਸ਼ਕਤੀ ਦੀ ਪ੍ਰਾਪਤੀ ਹੈ ਤਾਕਤ ਦੀ ਪ੍ਰਾਪਤੀ ਹੈ ਤੇ ਜਦ ਤਾਣ ਮਿਲਦਾ ਹੈ ਤਾਂ ਮਾਣ ਦਾ ਮਿਲਣਾ ਸੁਭਾਵਿਕ ਹੋ ਜਾਂਦਾ ਹੈ ਕੁਦਰਤੀ ਹੋ ਜਾਂਦਾ ਹੈ ਤਾਣ ਸਤਿપુરੂਸ਼ਾਂ ਨੇ ਆਲੰਗ પુરੂਸ਼ਾਂ ਨੇ ਕਈ ਤਰ੍ਹਾਂ ਦੇ ਮੰਨੇ ਨੇ ਆਨੰਦ ਦਾ ਤਾਣ ਧਨ ਦਾ ਤਾਣ ਬૌਧਿਕ ਤਾਣ ਫਿਰ ਮਾਨਸਿਕ ਤਾਣ ਔਰ ਅੰਤ ਦੇਚ ਮਨਿਆ ਹੈ ਅਧਿਆਤਮਕਤਾ ਅਧਿਆਤਮਕ ਸ਼ਕਤੀ ਤਨਮਤਾ ਦਾ ਇਹਦੀ ਆਪਣੀ ਥਾਂ ਤੇ ਖਾਸ ਦਰਜਾ ਰੱਖਦਾ ਹੈ ਪਹਿਲਵਾਨ ਦਾ ਰਿਸ਼ਤ ਪੁਸ਼ਟ ਸਰੀਰ ਤਾਕਤ ਦੀ ਬਕਾਇਦਾ ਇੱਕ ਨਮਾਇਸ਼ ਹੈ ਔਰ ਉਸ ਦਾ ਸਰੀਰ ਕਈਆਂ ਨੂੰ ਪ੍ਰਭਾਵਿਤ ਕਰਦਾ ਹੈ ਕونکہ ਪਹਿਲਵਾਨ ਦੇ ਸਰੀਰ ਵਿੱਚ ਆਮ ਸਰੀਰਾਂ ਦੇ ਨਾਲੋਂ ਜ਼ਿਆਦਾ ਤਾਕਤ ਹੈ ਇਸ ਵਸਤੀ ਸੰਸਾਰ ਵਿੱਚ ਉੱਚ ਪੱਧਰ ਦੇ ਪਹਿਲਵਾਨਾਂ ਦਾ ਵੀ ਮਾਣ ਹੈ ਸੜ ਦੇਸ਼ ਦੇ ਸਭ ਤੋਂ ਉੱਚੇ ਵੱਡੇ ਪਹਿਲਵਾਨ ਨੂੰ ਭਾਰਤ ਕੇਸਰੀ ਦਾ ਲਕਬ ਦਿੱਤਾ ਜਾਂਦਾ ਹੈ ਸਮੁੱਚੀ ਦੁਨੀਆ ਦੇ ਪਹਿਲਵਾਨ ਸਲਮਾਨ ਵੀ ਦ੍ਰਿਸ਼ਟੀ ਨਾਲ ਵੇਖੇ ਜਾਂਦੇ ਹਨ ਉਹਨਾਂ ਦੇ ਵੀ ਚੇਲੇ ਹੁੰਦੇ ਨੇ ਉਹਨਾਂ ਦੇ ਵੀ ਜਲੂਸ ਨਿਕਲਦੇ ਨੇ ਔਰ ਉਹਨਾਂ ਨੂੰ ਵੀ ਬੜੀ ਹਸਰਤ ਭਰੀ ਨਿਗਾਹ ਨਾਲ ਵੇਖਿਆ ਜਾਂਦਾ ਹੈ ਹੈ ਕਿ ਤਾਣ ਹੈ ਇਹ ਗਲ ਵਖਰੀ ਹੈ ਕਿ ਉਹ ਤਾਣ ਸਰੀਰਕ ਤਾਣ ਹੈ ਤਨ ਦਾ ਤਾਣ ਹੈ ਇਸ ਵਾਸਤੇ ਆਲੇ ਦੁਆਲੇ ਮਾਣ ਪ੍ਰਕਰਮਾ ਕਰਦਾ ਹੈ ਮਾਣ ਤੋਂ ਮੁਰਾਦ ਅਹੰਭਾਵ ਨਹੀਂ ਹੰਕਾਰ ਨਹੀਂ ਪ੍ਰਤੀਸ਼ਟਾ ਪਰ ਪ੍ਰਤੀਸ਼ਟਾ ਉੱਥਈਏ ਜਿੱਥੇ ਕੋਈ ਸ਼ਕਤੀ ਹੈ ਜਿੱਥੇ ਕੋਈ ਤਾਣ ਹੈ ਤੋਂ ਤੰਨ ਦਾ ਤਾਣ ਵੀ ਆਪਣੀ ਦੁਨੀਆ ਦੇ ਵਿੱਚ ਇੱਕ ਖਾਸ ਦਰਜਾ ਰੱਖਦਾ ਹੈ ਲੇਕਿਨ ਇਹ ਸਭ ਤੋਂ ਨਿਛਲੇ ਦਰਜੇ ਦਾ ਤਾਣ ਹੈ ਕਿਉਂਕਿ ਇਸ ਤਰ੍ਹਾਂ ਦਾ ਤਾਣ ਕੁਦਰਤ ਨੇ ਬਹੁਤ ਸਾਰੇ ਪਸ਼ੂਆਂ ਨੂੰ ਵੀ ਬਖਸ਼ਿਸ਼ ਕਰ ਰੱਖਿਆ ਹੈ ਮਨੁੱਖ ਦੇ ਸਰੀਰ ਨਾਲੋਂ ਤਾਕਤ ਕਈ ਗੁਣਾ ਜ਼ਿਆਦਾ ਪਸ਼ੂਆਂ ਦੇ ਵਿੱਚ ਅਗਰ ਮਨੁੱਖ ਦੇ ਤਨ ਵਿੱਚ ਵੀ ਬਹੁਤ ਵੱਡਾ ਤਾਣ ਪੈਦਾ ਹੋ ਜਾਏ ਬੜੀ ਸ਼ਕਤੀ ਪੈਦਾ ਹੋ ਜਾਏ ਉਹ ਪੰਜ ਸੱਤ ਮਨ ਦਾ ਪੱਥਰ ਚੁੱਕ ਸਕੇ ਔਰ ਉਹ ਕੁਸ਼ਤੀ ਵਿੱਚ ਭਾਰੀ ਪਰਖਮ ਮਨੁੱਖ ਨੂੰ ਵੀ ਹਰਾ ਸਕੇ ਗਿਰਾ ਸਕੇ ਤਾਂ ਇਸ ਦਾ ਪ੍ਰਭਾਵ ਸਮੁੱਚੇ ਜਗਤ ਤੇ ਪੈਂਦਾ ਹੈ ਔਰ ਐਸੇ ਪੁਰਸ਼ ਦਾ ਸਨਮਾਨ ਵੱਧ ਜਾਂਦਾ ਹੈ ਤਨ ਦੇ ਤਾਣ ਤੋਂ ਬਾਅਦ ਜੋ ਤਾਣ ਅਹਮ ਹੈ ਮਨੁੱਖੀ ਜਗਤ ਦੇ ਵਿੱਚ وہ ہے دھن داتا ایک مورکھ دیا منکھ ہوگے لاغر تے بیمار گئے پر اس کو دھن ہے تو چونکہ دھن ایک تان ہے اس دا مان ہوگے گا اس دی پرتشتہ ہوگے گی مان اس دے آلے دوالے پر کرے گا تو دھن بھی ایک شکتی ہے دھن بھی ایک تان ہے پہلوان دی پوجہ ਸ਼ਕਤੀ ਦੀ ਪੂਜਾ ਹੈ ਧਨਵਾਨ ਦੀ ਪੂਜਾ ਸ਼ਕਤੀ ਦੀ ਪੂਜਾ ਹੈ ਫਰਕ ਸਿਰਫ ਇਤਨਾ ਹੈ ਉਹ ਤਨ ਦੀ ਸ਼ਕਤੀ ਹੈ ਇਹ ਧਨ ਦੀ ਸ਼ਕਤੀ ਇੱਕ ਗਾਥਾ ਹੈ ਬੜੀ ਸੁੰਦਰ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸੰਬੰਧਿਤ ਹੈ ਬਹਾਦਰ ਸ਼ਾਹ ਮੁਗਲ ਸਮਰਾਟ ਨੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ সিংহাসਨ ਤੇ ਬਿਠਾਇਆ ਕਦਮਾਂ ਦੇ ਚ ਉਹ ਆਪ ਬੈਠਾ اس بھری ہوئی محفل ایک سید بھی بیٹھا سی جو بہادر شاہ دا ایک طریقے دا راج گرو سی بھاؤ دینی تعلیم دین والا سی سید گرو گوبند سنگ جی مہاراج سنگاسن سے بیٹھا ہوا ویخ کے اگ بگولا ہو گیا آپ اتبار ہو گیا کیونکہ بہادر شاہ نے ਕਦੀ ਵੀ ਸੈਦ ਨੂੰ ਆਪਣੇ ਸਿੰਘਾਸਣ ਤੇ ਨਹੀਂ ਬਿਠਾਇਆ ਸੀ ਸੈਦ ਖੁਦ ਹੈਰਾਨ ਇੱਕ ਅਨਮਤ ਦੇ ਗੁਰੂ ਇੱਕ ਅਨਮਤ ਦਾ ਰਹਿਬਰ ਉਹ ਸਿੰਘਾਸਣ ਤੇ ਬੈਠੇ ਔਰ ਵਕਤ ਦਾ ਬਾਦਸ਼ਾ ਉਸਦੇ ਕਦਮਾਂ 'ਚ ਬੈਠੇ ਹੈ ਈਰਖਾ ਖਾ ਗਿਆ ਜਲਨ ਪੈਦਾ ਹੋਈ ਬਾਦਸ਼ਾ ਤੇ ਤੇ ਹੰਸਾ ਉਹ ਨਾ ਗੜ ਸਕਿਆ ਪਰ ਉਹ ਗੁੱਸਾ ਕਢਣ ਲੱਗ ਪਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ

کیونکہ پیغمبر اوتاری پورش ولی اللہ دی پہچان ہی شکتی تو ہے کرامات تو ہے عظمت تو ہے سا کہ لگے ولی اللہ دی پہچان کس ڈھنگ نال ہے سوال یہ نہیں سوال یہ ہے کہ توں کرامات ویکھنا چاہنا عظمت ویکھنا چاہنا, توں شکتی, ویکھنا چاہنا توں شکتی ویکھنا چاہنا تو وہ شکتی اگر توں ویکھنی ہے ਆਪਕਾ ਵਸਦੀ ਹੈ ਭਾਦਰ ਸਾਹਿਬ ਦੇ ਮੋਂ ਵਿੱਚ ਵਾਕ ਨੇ ਬੜੇ ਸੁੰਦਰ ਜੋ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਲਿਖੇ ਨੇ ਮਾਰੇ ਬਖਸ਼ੇ ਦੇਰ ਵੀ ਨਾ ਇਸ ਮੁਕਮੇ ਲੱਖ ਅਜ਼ਮਤ ਤੇ ਨਾ ਵੇਖ ਤੇ ਸਹੀ ਭਾਦਰ ਸਾਹਿਬ ਦੀ ਜ਼ਬਾਨ ਤੋਂ ਨਿਕਲਿਆ ਹੋਇਆ ਇੱਕ ਅੱਖਰ ਇੱਕ ਗੱਲ ਹਜ਼ਾਰਾਂ ਹੀ ਮੰਨਣ ਨੂੰ ਤਿਆਰ ਹੈ ਇਹ ਚਾਹੇ ਜਿਸ ਨੂੰ ਮਾਰ ਦੇਵੇ ਇਹ ਚਾਹੇ ਜਿਸ ਨੂੰ ਬਖਸ਼ ਦੇਵੇ ਜ਼ਬਾਨ ਤੋਂ ਇੱਕੋ ਗੱਲ ਨਿਕਲਦੀ ਹੈ ਸੈਂਕੜੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਮੰਨਣ ਸਾਹਿਬ ਕਹਿੰ ਲਗੇ ਸੈਦ ਇਕਰامات ਨਹੀਂ ਤੇ ਹੋਰ ਕੀ ਇਹ ਅਜ਼ਮਤ ਨਹੀਂ ਤੇ ਹੋਰ ਕੀ ਹੈ ਤੋ ਦਿਨ ਰਾਤ ਇਸ ਕਰਾਮਾਤ ਨੂੰ ਵੇਖਦਾ ਹੈ ਤੇ ਅਜੇ ਸਮਝਿਆ ਨਹੀਂ ਕਿ ਕਰਾਮਾਤ ਕਿਸ ਨੂੰ ਕਹਿੰਦੇ ਅਜ਼ਮਤ ਕਿਸ ਨੂੰ ਕਹਿੰਦੇ ਸਯਦ ਕਹਿਣ ਲਗਾ ਅਗਰ ਇਹ ਕਰਾਮਾਤ ਹੈ ਇਹ ਅਜ਼ਮਤ ਹੈ ਤਾਂ ਇਹ ਬਾਦਰ ਸ਼ਾਹ ਦੇ ਮੂੰਹ ਦੇ ਚ ਵਸਤੀ ਹੈ ਤੁਹਾਡੇ ਕੋਲ ਕੀ ਹੈ ਤੁਸੀਂ ਕਿਹੜੀ ਤਾਕਤ ਰੱਖਦੇ ਹੋ ਤੁਹਾਡੇ ਕੋਲ ਕਿਹੜੀ ਸ਼ਕਤੀ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੇਬ ਦੇ ਚ ਇੱਕ ਸੋਨੇ ਦੀ ਮੋਹਰ ਘੱਡੀ ਔਰ ਉਸ ਮੋਹਰ ਨੂੰ ਉਸ ਵਕਤ ਦਿਨਾਂ ਰਾਖਿਆ ਜਾਂਦਾ ਸੀ ਮੁਗਲ ਕਾਲ ਦੇ ਵਿੱਚ ਹਿੰਦੁਸਤਾਨ ਦੇ ਜੋ ਸਿੱਕਾ ਰਾਜ ਸੀ ਕਾਸ ਕਰਕੇ ਭਾਦਰ ਸ਼ਾ ਦੇ ਵਕਤ ਉਹਨਾਂ ਨੇ ਸਿੱਕੇ ਦਾ ਨਾਮ ਦੀਨਾਰ ਰੱਖ ਦਿੱਤਾ ਸੀ ਤੋ ਸੋਨੇ ਦੀ ਮੋਹਰ ਨੂੰ ਇੰਜ ਹਥੇਲੀ ਤੇ ਰੱਖ ਕੇ ਸੈਦ ਨੂੰ ਮੁਖਾਤਬ ਕਰਦੇ ਪਾਤਸ਼ਾਹ ਕਹਿੰਦੇ ਨੇ ਵਿਖ ਦੀਨਾਰ ਜੋ ਹਾਕ ਹਮਾਰੇ ਇਹ ਅਜ਼ਮਤ ਲਿਓ ਦੁਤੀ ਦੀ ਚਾਹ ਇਹ ਦੂਜੀ ਕਰਾਮਾਤ ਹੈ ਇਹ ਦੇਖ ਲਾਤੇ ਹਨ ਧਨ ਸੰਸਾਰ ਦੀ ਸਾਰੀ ਹਲਚਲ ਇਹਦੇ ਆਲੇ ਦੁਆਲੇ ਘੁੰਮ ਰਹੀ ਹੈ। ਔਰ ਇਹ ਧਨ ਇੱਕ ਮੂਰਖ ਤੇ ਲਾਗਰ ਕਮਜ਼ੋਰ ਬੰਦੇ ਕੋਲ ਹੋਵੇ ਉਸ ਦੀ ਮਾਨ ਪ੍ਰਤੀਸ਼ਟਾ ਹੋ ਜਾਂਦੀ ਹੈ। ਸਾਹਿਬ ਗੁਰਗੰਨ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਵੀ ਵਾਕ ਹੈ ਕੋ ਨਾ ਵਡਾ ਮਾਇਆ ਗੜਿਆ। ਮਨੁੱਖ ਨਹੀਂ ਵਡਾ। ਦਰਸਲ ਉਸ ਦੇ ਕੋਲ ਜੋ ਧਨ ਹੈ ਉਸ ਕਰਕੇ ਲੋਕ ਕਿ ਉਸ ਨੂੰ ਵੱਡਾ ਵੱਡਾ ਕਹਿੰਦੇ ਨੇ ਉਸ ਦੀ ਵਡਿਆਈ ਬਣ ਜਾਂਦੀ ਹੈ ਪਰ ਵਾਸਤਵਿਕ ਸਾਬ ਕਹਿੰਦੇ ਨੇ ਸੋ ਵੱਡਾ ਜਨ ਰਾਮ ਲੇਵਲਾ ਮੁਖਤਸਰゼ ਸੈਦ ਸੁਣ ਕੇ ਅਗ ਬਗੋਲਾ ਹੋਇਆ ਜਦ ਮਹਾਰਾਜ ਨੇ ਕਿਹਾ ਇਹ ਧਨ ਵੀ ਇੱਕ ਤਾਨ ਹੈ ਕਿ ਸ਼ਕਤੀ ਹੈ ਇੱਕ ਅਜ਼ਮਤ ਹੈ ਕਰਾਮਾਤ ਤੋ ਸੁਨ ਸੈਦ ਬੋਲੇ ਤਜਮਾਉ ਨੇ تم میں کرامات ہے کون سوکھا ہو کے کہنے لگا بھئی ایک کرامات آخر دن کی ہو گئی نہ سونے ہے تھوڑی چیڑی شکتی ہے سن دیا سار مہراج نے میان چو تلوار کٹی سن ست گرور شمشیر نکاسی سب میں چھٹا سمان پرکاسی. او شمشیر ایسی چمکی جیسے آسمان چمک کرتے بھائے. ساری محفل دے چہرے پیلے پہ گئے سارے دنگ رہ گئے ایک ہی ہویا گرگوبن سنگھ جی مہاراج نے تلوار کڈ لیے بھادر شاہ ਆਪਣੀ ਥਾਂ ਤੇ ਹੈਰਾਨ ਸੁਨ ਸਤਗੁਰ ਸ਼ਮਸ਼ੀਰ ਨਿਕਾਸੀ ਸਭ ਮੇ ਛਟਾ ਸਮਾਨ ਪ੍ਰਕਾਸੀ ਤਤ ਛਿਨ ਬਦਨ ਪੀਤ ਹੋਏ ਗਏ ਲੋਚਨ ਸਮੁਖ ਨ ਕਰਤੇ ਬਾਇ ਦਰਦਾ ਮਾਰਾ ਕੋਈ ਵੀ ਆਪਣੀ ਅੱਖਾਂ ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤਰਫ ਨਹੀਂ ਕਰਦਾ ਸੈਦ ਨੂੰ ਮੁਖਾਤਬ ਕਰਦੇ ਆਇਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਰਮਾਨ ਕੀਤਾ धीज बेपते श्री मुखते कहे ए भी करामात दिखाएं ऐदिक करामात है देखदा पे मेरे हाथ देच हुन तू मोहू दुल के करामात दिखाओ ते मैं तैनू इस भी करामात दिखाना कंबण लग पे सैयद किधर मेरी गर्दन ना उडा देन हाथ जोड़ के कहन लगा नहीं महाराज मैं के थोड़ा आप दी नाल वार्तालाप करनी सी ਕਹਿੰਦੇ ਕਿ ਨਹੀਂ वार्तालाप ਨਹੀਂ ਤੂੰ ਇਹ ਆਖਦਾ ਕਿ ਮੈਨੂੰ ਕੋਈ ਸ਼ਕਤੀ ਦੇਖਣੀ ਹੈ ਕਰਾਮਾਤ ਦੇਖਣੀ ਹੈ ਤੋ ਹਉ ਤੂੰ ਮੋ ਇਹ ਬੋਲ ਕਿ ਕਰਾਮਾਤ ਦਿਖਾਓ ਤੇਸੀ ਤੈਨੂੰ ਕਰਾਮਾਤ ਦਿਖਾਈਏ ਉਹਦੇ ਹੱਥ ਜੋੜ ਗਏ ਨਹੀਂ ਮਹਾਰਾਜ ਮੈਂ ਇਸ ਤਰ੍ਹਾਂ ਦਾ ਤੇ ਕੁਝ ਨਹੀਂ ਦੇਖਣਾ ਚਾਹੁੰਦਾ ਸੀ ਤੋ ਭਾਦਰ ਸ਼ਾਹੀ ਦੀ ਤਰਫ ਮੁਖਾਸਬ ਹੋ ਕੇ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਮੈਂ ਭਾਰਤ ਵਾਸੀਆਂ ਨੂੰ ਇਹ ਕਰਾਮਾਤ ਦੇਣ ਵਾਸਤੇ ਆਇਆ جو شکتی ہین ہو گئے سن بزدل ہو گئے سن اور اس دیش غلام بنایا ہے یہ تو سارا جگت جاندہ افغانیا نے غلام بنایا ایرانی نے غلام بنایا اتے ڈچ آئے اتے پرتگیز آئے ایتھے انگریز آئے منگول آئے عرب آئے جو بھی آیا کامیاب ہویا مالک بن بیٹھا دیش دے مالک غلام بن گئے داس بن گئے حملہ آور مالک بنے اور اے غلامی ایک دن دی نہیں ایک مہینے دی نہیں ایک سال دی نہیں ایک صدی دی نہیں سینکڑے سال تک یہ دیش غلام رہا کدی منگولان کا کدی افغانیاں کا کدی ایرانیاں کا کدی ارب کدی ڈچ کدی پرتگیز ਕਦੀ ਫ੍ਰੈਂਚ ਤੇ ਕਦੀ ਅੰਗਰੇਜ਼ ਸਾਰਿਆਂ ਨੇ ਇਸ ਦੇਸ਼ ਨੂੰ ਗੁਲਾਮ ਬਣਾਇਆ ਕਾਰਨ ਭਾਰਤ ਵਾਸੀ ਸ਼ਕਤੀਹੀਣ ਹੋ ਚੁਕੇ ਅਸੀਂ ਗੁਰਗੋਬਿੰਦ ਸਿੰਘ ਜੀ ਮਹਾਰਾਜ ਬਾਦਰੀ ਸ਼ਾਹ ਨੂੰ ਮੁਖਾਤਬ ਕਰਕੇ ਕਹਿਣ ਲੱਗੇ ਇਹ ਜੋ ਕਰਾਮਾਤ ਦੇਖਣਾ ਚਾਹੁੰਦਾ ਸੀ ਸਯਦ ਹੁਣ ਹੱਥ ਜੋੜ ਕੇ ਖੜਾ ਹੈ ਡਰਦਾ ਮਾਰਾ ਬਸ ਮੈਂ ਇਹ ਹੀ ਕਰਾਮਾਤ ਦੇਣੀ ਹੈ ਭਾਰਤ ਵਾਸੀਆਂ ਨੂੰ ਕਿ ਇਹ ਆਪਣੇ ਦੇਸ਼ ਦੇ ਮਾਲਕ ਬਣ ਸਕਣ ਦੇਸ਼ ਵਿੱਚ ਰਹਿੰਦੇ ਹੋਇਆ ਆਪਣੇ ਘਰ ਵਿੱਚ ਰਹਿੰਦੇ ਹੋਇਆ ਗੁਲਾਮਾਂ ਦੀ ਤਰ੍ਹਾਂ ਨਾ ਰਹੇ ਦਾਸਾਂ ਦੀ ਤਰ੍ਹਾਂ ਨਾ ਰਹੇ ਮਾਲਕ ਦੀ ਤਰ੍ਹਾਂ ਰਹੇ ਸੁੱਤੀ ਹੋਈ ਬਿਰਸਦੀ ਕਲਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਗਾਇਆ ਮੁਖਤਸਰ ਅਰਜ਼ ਕਰਨ ਤੋਂ ਮੇਰੀ ਮੁਰਾਦ ਇਹ ਹੈ ਕਿ ਧਨ ਵੀ ਇੱਕ ਤਾਣ ਹੈ ਇੱਕ ਸ਼ਕਤੀ ਹੈ ਤੇ ਧਨ ਵਾਂਗ ਦੀ ਪੂਜਾ ਧਨ ਦੀ ਪੂਜਾ ਕਿਉਂਕਿ ਧਨ ਇੱਕ ਤਾਕਤ ਹੈ ਤਾਂ ਜਿੱਥੇ ਤਾਣ ਹੋਵੇਗਾ ਉੱਥੇ ਮਾਣ ਆ ਜਾਏਗਾ ਤਾਣ ਦੇ ਤਾਣ ਧਨ ਦੇ ਤਾਣ ਤੋਂ ਬਾਅਦ ਅਗਰ ਕੋਈ ਤਾਣ ਅਹਮ ਹੈ ਤਾਂ ਉਹ ਹੈ ਬੌਧਕ ਤਾਣ ਬੌਧਕ ਬਲ ਦਿਮਾਗੀ ਸ਼ਕਤੀ ਆਮ ਮਨੁੱਖਾਂ ਨਾਲੋਂ ਬੁੱਧੀ ਜ਼ਿਆਦਾ ਤਿੱਖਣ ਹੋਵੇ ਜ਼ਿੰਦਗੀ ਦੇ ਗਹਿਰੇ ਮਸਲਿਆਂ ਨੂੰ ਸਮਝ ਸਕੇ ਸੰਸਾਰ ਦੀ ਸਮੱਸਿਆਵਾਂ ਦਾ ਉਹਦੇ ਕੋਲ ਸਮਾਧਾਨ ਹੋਵੇ ਤਾਂ ਐਸੀ ਪ੍ਰਸਿੱਧੀ ਵੀ ਪ੍ਰਤੀਸ਼ਟਾ ਵੱਧ ਜਾਂਦੀ ਬૌਧਿਕ ਬਲ ਰੱਖਣ ਵਾਲੇ ਕੁਝ ਪੁਰਸ਼ਾਂ ਨੂੰ ਅਕਬਰ ਨੇ ਆਪਣੇ ਦਰਬਾਰ ਦਾ ਰਤਨ ਆਖਿਆ ਸੀ ਇਨ੍ਹਾਂ ਰਤਨਾਂ ਦੇ ਚੋਂ ਜਨਾਬ ਫੈਜ਼ੀ ਕਵੀ ਰਹੀ ਰਾਜਾ ਮਾਨ ਸਿੰਘ ਮੁੱਲਾ ਬੋ ਪਿਆਜ਼ਾ ਬੀਰਬਲ ਔਰ ਤਾਨ ਸੈਨ ਦਾ ਖਾਸ ਅਸਥਾਨ ਸੀ ਇਹਨਾਂ ਮਨੁੱਖਾਂ ਨੂੰ ਰਤਨ ਆਖਣ ਤੋਂ ਮੁਰਾਦ ਇਤਨੀ ਸੀ ਕਿ ਆਮ ਮਨੁੱਖਾਂ ਨਾਲੋਂ ਜ਼ਿਆਦਾ ਸੂਝਵਾਨ ਸਨ ਤੋਂ ਸੂਝ ਸਮਝ ਵੀ ਇੱਕ ਸ਼ਕਤੀ ਹੈ ਇੱਕ ਤਾਣ ਹੈ ਤੇ ਤਾਣ ਦੇ ਆਲੇ ਦੁਆਲੇ ਮਾਣ ਹੋਵੇਗਾ ਕਾਇਰ ਲੋ ਸੰਗੀਤਕਾਰ ਮੂਰਤੀਕਾਰ ਮੁਸਵਰ ਅਤੇ ਸ਼ਾਸਤ੍ਰ ਵਿਦਿਆ ਦੇ ਗਿਆਤੇ ਇਸ ਤਰ੍ਹਾਂ ਦੇ ਜਿਹੜੇ ਪੁਰਸ਼ ਨੇ ਦਾਰਸ਼ਨਿਕ ਫਿਲਾਸਫਰ ਸੰਸਾਰ ਦੇ ਵਿੱਚ ਬੜੀ ਉਹਨਾਂ ਨੂੰ ਪ੍ਰਤਿਸ਼ਟਾ ਮਿਲਦੀ ਹੈ ਕਿਉਂਕਿ ਉਹਨਾਂ ਕੋਲ ਵੀ ਇੱਕ ਤਾਣ ਹੈ ਇਹ ਤਾਣ ਦਿਮਾਗੀ ਤਾਣ ਹੈ ਪਹਿਲਵਾਨ ਦੇ ਕੋਲ ਤਨ ਦਾ ਤਾਣ ਹੈ ਦਾਰਸ਼ਨਿਕ ਦੇ ਕੋਲ ਦਿਮਾਗ ਦਾ ਤਾਣ ਹੈ आम शरीरांदे नालੋਂ पहलवान ਦਾ ਸਰੀਰ ਬਹੁਤ ਭਾਰੀ ਪਰਖਮ ਹੈ ਤੇ ਸ਼ਕਤੀਸ਼ਾਲੀ ਹੈ। ਆਮ ਮਨੁੱਖਾਂ ਦੇ ਨਾਲੋਂ ਦਾਰਸ਼ਨਿਕ ਫਿਲਾਸਫਰ, ਚਿੱਤਰਕਾਰ ਤੇ ਕਵੀ ਕੋਲ ਬौਧਿਕ ਬਲ ਜ਼ਿਆਦਾ ਹੁੰਦਾ ਹੈ। ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਤਨ ਦੀ ਸ਼ਕਤੀ ਨਾਲ ਕੋਹਿਰ ਦਾ ਸੁਧ ਨਹੀਂ ਆਉਂਦਾ। पहलवान ਲਾਜ਼ਮੀ ਨਹੀਂ ਕਿ ਸੰਤ ਉਹ ਵਗਤ। धनवान जरूरी नहीं कि अंदरों पवित्र होवे इस शक्ति दिया अंदर दी पवित्रता ਦੇ ਨਾਲ ਕੋਈ تعلق ਨਹੀਂ اسی ਤਰੀਕੇ ਨਾਲ बौद्धिक बल ਰੱਖਣ ਵਾਲਾ ਪੁਰਸ਼ ਦਾਰਸ਼ਨਿਕ ਫਿਲਾਸਫਰ ਕਵੀ ਸੰਗੀਤਕਾਰ ਚਿੱਤਰਕਾਰ ਹਿਰਦੇ ਦਾ ਵੀ ਸ਼ੁੱਧ ਹੋਵੇ ਇਹ ਕੋਈ ਜ਼ਰੂਰੀ ਨਹੀਂ ਇਹ لازਮੀ ਨਹੀਂ ਕਈ ਦਫਾ ਸਦਾਚਾਰ ਦਿੱਤੇ ਕਵਿਤਾ ਲਿਖਣ ਵਾਲੇ ਦੁਰਾਚਾਰ ਦੀ ਅਗਨ ਦੇ ਚ ਜਲ ਰਹੇ ਹੁੰਦੇ ਹਨ ਅੰਮ੍ਰਿਤ ਦੇ ਉੱਤੇ ਗੀਤ ਲਿਖਣ ਵਾਲੇ ਆਪਣੀ ਜ਼ਿੰਦਗੀ ਨੂੰ ਕਈ ਵਾਰ ਜ਼ਹਿਰ ਬਣਾ ਲੈਂਦੇ ਪਰਕਾਸ਼ ਤੇ ਚਾਨਣੇ ਦੇ ਉੱਤੇ ਧੂਆਂ ਧਾਰ ਤਕਰੀਰ ਕਰਨ ਵਾਲੇ ਕਈ ਵਾਰ ਉਹਨਾਂ ਦੇ ਮਾਨਸਿਕ ਮੰਡਲ ਦੇ ਵਿੱਚ ਮਸਿਆ ਦੀ ਰਾਤ ਆਉਂਦੀ ਹੈ ਤਾਰੀਕੀ ਆਉਂਦੀ ਹੈ ਬਹੁਤ ਗਹਿਰੀਆਂ ਗੱਲਾਂ ਪਿਛਲੀ ਸਦੀ ਦੇ ਮਸ਼ਹੂਰੋ ਮਾਰੂਫ ਸ਼ਾਇਰ ਗ਼ਾਲिब ਨੇ ਆਖਿਆ ਨਾ ਸ਼ਾਇਰੀ ਦੀ ਦੁਨੀਆ 'ਚ ਕਵਤਾਰੀ ਦੁਨੀਆ 'ਚ ਉਸ ਦਾ ਆਪਣਾ ਇੱਕ ਖਾਸ ਥਾਂ ਹੈ ਇਕਬਾਲ ਜੈਸਾ ਸ਼ਾਇਰ ਵੀ ਕਹਿੰਦਾ ਹੈ ਕਿ ਮਨੁੱਖ ਦਾ ਦਿਮਾਗ ਕਿੱਥੇ ਤੱਕ ਪ੍ਰਵਾਸ ਕਰ ਸਕਦਾ ਹੈ ਕਿਤਨੀ ਬੁਲੰਦੀਆਂ ਨੂੰ ਛੂਹ ਸਕਦਾ ਹੈ ਇਹ ਪ੍ਰੇਰਣਾ ਮੈਨੂੰ ਗ਼ਾਲिब ਤੋਂ ਮਿਲੀ ਗਾਲਿਬ ਬ੍ਰह्म ਗਿਆਨੀ ਦੀ ਤਰ੍ਹਾਂ ਹੀ ਕਹਿੰਦਾ ਹੈ ਬਾਜ਼ੀ ਚਾ ਇਤਫਾਲ ਹੈ ਦੁਨੀਆ ਮੇਰੇ ਆਗੇ ਇਹ ਸਾਰੀ ਦੁਨੀਆ ਇੱਕ ਬੱਚਿਆਂ ਦਾ ਖੇਲ ਹੈ ਹੁਣ ਭਗਤ ਵੀ ਕਹਿੰਦੇ ਨੇ ਇਹ ਜਗਤ ਬੱਚਿਆਂ ਦਾ ਖੇਲ ਹੈ ਆਵਨ ਜਾਣ ਇੱਕ ਖੇਲ ਬਨਾਇਆ ਆਗਿਆ ਤਾਰੇ ਕਿਨੀ ਮਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਜਗਤ ਦਾ ਤਮਾਸ਼ਾ ਹੀ ਮੈਂ ਦੇਖਣ ਵਾਸਤੇ ਆਇਆ ਔਰ ਜਗਤ ਸਵੈ ਇੱਕ ਤਮਾਸ਼ਾ ਹੈ میں ہوں پرم کو داسا دیکھن آئے جگہ تماشا غالب بھی سارا ایک کھیل ہے پر کھیل کھیل ہے بازی اتفال ہے دنیا میرے آگے ہوتا ہے شب و روز تماشا میرے آگے ایک بات ہے اور سلے میرے نزدیک ਇਕ ਖੇਲ ਹੈ ਅਜਾਜ਼ ਮਸੀਹਾ ਮੇਰੇ ਆਗੇ ਤਖਤ ਸੁਲੇਮਾਨੇ ਇੱਕ ਬੱਚਿਆਂ ਦਾ ਖੇਲ ਹੈ حضرت ঈਸਾ ਦੇ ਮੌਜੂਜ਼ੇ ਕਿਉਂਕਿ ਮੌਜੂਜ਼ੇ ঈਸਾ ਨਾਲ ਜੁੜੇ ਹੋਏ ਨੇ ਬਈ ਉਹਨੇ ਕਬਰਾਂ ਦੇ ਚੋਂ ਮੁਰਦੇ ਜ਼ਿੰਦਾ ਕੀਤੇ ਬਿਮਾਰ ਦੇ ਸਿਰ ਤੇ ਹੱਥ ਰੱਖਿਆ ਤੰਦਰੁਸਤ ਕਰ ਦਿੱਤਾ ਅੰਧੇ ਨੂੰ ਬਿਨਾਈ ਮਿਲ ਗਈ ਪਾਗਲ ਨੂੰ ਦਿਮਾਗ ਮਿਲ ਗਿਆ ਨਿਰਧਨ ਨੂੰ ਦਨ ਮਿਲ ਗਿਆ ਗਾਲिब ਕਹਿੰਦਾ ਹੈ ਬੱਚਿਆਂ ਦਾ ਖੇਲ ਹੈ ਇੱਕ ਬੋਤ ਹੈ ਅਜਾਜ਼ ਮਸੀਹਾ ਮੇਰੇ ਆ ਗਏ حضرت ঈਸਾ ਦੇ ਜਿਹੜੇ ਮੌਜੂਜ਼ੇ ਨੇ ਇਹ ਵੀ ਇੱਕ ਬੱਚਿਆਂ ਦਾ ਖੇਲ ਹੈ ਪ੍ਰਵਾਸ ਗਾਲिब ਦੀ ਬੜੀ ਉੱਚੀ ਦਿਮਾਗੀ ਵਿਚਾਰਾਂ ਬੜੀਆਂ ਮਹਾਨ ਕਿਰਦਾਰ ਮਹਾਨ ਨੇ ਉੱਚੇ ਵਿਚਾਰ ਉੱਚੇ ਕਿਰਦਾਰ ਨੂੰ ਜਨਮ ਨਹੀਂ ਦੇ ਸਕਦੇ ਸਿਰਾਂ ਉਹਦਾ ਇਹ ਰਸੀਆ ਸੀ ਦਿਨ ਰਾਤ ਸ਼ਰਾਬ ਪੀ ਕੇ ਆਪਣਾ ਗਮ ਭੁਲਾਉਣ ਦੀ ਕੋਸ਼ਿਸ਼ ਕਰਦਾ ਸੀ ਇਨਾਂ ਉੱਚੇ ਵਿਚਾਰਾਂ ਨੇ ਉਸ ਦੀ ਜ਼ਿੰਦਗੀ ਦੀ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਦਿੱਤਾ ਸੀ ਔਰ ਮਰਦੇ ਦਮ ਤੱਕ ਵੀ ਸ਼ਰਾਬ ਦੀ ਲੱਤ ਵਿੱਚ ਰਿਹਾ ਕਹਨਨ ਜਦ ਇਸ ਦਾ ਦਮ ਨਿਕਲਣ ਲੱਗਾ ਤਾਂ ਅਨਲੇ ਦੋ ਲੈ ਸਾਗਰਦ ਖੜੇ ਸਨ ਉਹ ਕਹਿਣ ਲੱਗੇ ਉਸਤਾਦ ਜੀ ਕਿ ਸੇਵਾ ਐਸਬਕਤ ਕਰਨੀ ਹੋਵੇ ਤੇ ਹੁਕਮ ਕਰੋ ਗਾਲिब ਕਹਿਣ ਲਗਾ ਸ਼ਰਾਬ ਲਿਆਓ ਸਾਧਰਤ ਕਹਿਣ ਲਗੇ ਅੱਲਾ ਦਾ ਨਾਮ ਲਿਓ ਜਾ ਰਹੇ ਹੋ ਸੰਸਾਰ ਤੋਂ ਤੋ ਗਾਲिब ਕਹਿੰਦਾ ਨਹੀਂ ਜੇ ਅੱਲਾ ਕੋਲ ਵੀ ਮੈਂ ਜਾ ਰਿਹਾ ਤੋ ਪੀ ਕੇ ਹੀ ਜਾਣਾ ਚਾਹਦਾ ਨਸ਼ੇ ਚ ਜਾਣਾ ਚਾਹਦਾ ਲਿਆਓ ਸ਼ਰਾਬ ਦੀ ਸੁਰਾਹੀ ਨਿਆਂਦੀ ਗਈ ਪਰ ਹੱਥਾਂ ਵਿੱਚ ਕੰਬੜੀ ਛੜੀ ਹੋਈ ਸੀ। ਦਮ ਨਿਕਲ ਰਿਹਾ ਸੀ। ਸਿਰਫ ਅੱਖਾਂ ਖੁੱਲੀਆਂ ਸਨ। ਬਾਕੀ ਹੱਥਾਂ ਪੈਰਾਂ ਦੇ ਚੋਂ ਪ੍ਰਾਣ ਨਿਕਲ ਚੁਕੇ ਸਨ। ਜਿਸ ਜਿਸ ਅੰਗ ਚੋਂ ਪ੍ਰਾਣ ਨਿਕਲ ਜਾਂਦੇ ਨੇ ਉਹ ਅੰਗ ਸਾਕਨ ਹੋ ਜਾਂਦੇ ਨੇ, ਬੇਹਰਕਤ ਹੋ ਜਾਂਦੇ ਨੇ। ਸ਼ਾਗਿਰਦਾਂ ਨੇ ਦੇਖ ਲਿਆ ਉਸਤਾਦ ਜਾ ਰਿਹਾ ਹੈ, ਉਸੁਰਾਈ ਚੁੱਕਣ ਲੱਗੇ। ਰੋਕੀ, ਬੋਲ ਕੇ ਰੋਕਿਆ।

ਕੁੱਤੇ ਜ਼ਿੰਦਗੀ ਦਲਦਲ ਦੇ ਵਿੱਚ ਫਸੀ ਹੋਈ ਹੈ ਦੁੱਖਾਂ ਦੇ ਪਰੇਸ਼ਾਨੀ ਤੇ ਬੇਚੈਨੀ ਦੇ ਇਸ ਵਾਸਤੇ ਤਨੰਦ ਆ ਤਾਂ ਧਨ ਦਾ ਤਾਂ ਬૌਧਿਕ ਤਾਂ ਮਾਣ ਨੂੰ ਤੇ ਜਨਮ ਦਿੰਦਾ ਹੈ ਮਾਣ ਤੇ ਬੜਾ ਮਿਲ ਜਾਂਦਾ ਹੈ ਪ੍ਰਤਿਸ਼ਟਾ ਤੇ ਬਹੁਤ ਮਿਲ ਜਾਂਦੀ ਹੈ ਪਰ ਜੀਵਨ ਦੀ ਮੂਲ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਮਿਲਦਾ ਉਹ ਬਣੀਆਂ ਰਹਿੰਦੀਆਂ ਦਿਮਾਗੀ ਤਾਣ ਤੋਂ ਬਾਅਦ ਬੌਧਿਕ ਬਲ ਤੋਂ ਬਾਅਦ ਸੰਸਾਰ ਵਿੱਚ ਜਿਸ ਤਾਣ ਦੀ ਚਰਚਾ ਹੈ ਉਹ ਹੈ ਰਾਜਸੀ ਤਾਣ ਕਿਸੇ ਨੂੰ ਕੁਰਸੀ ਮਿਲ ਗਈ ਹੈ ਔਦਾ ਮਿਲ ਗਿਆ ਹੈ ਤਾਂ ਇਹ ਵੀ ਇੱਕ ਤਾਣ ਹੈ ਇਹ ਵੀ ਇੱਕ ਸ਼ਕਤੀ ਹੈ ਹਲੇ ਦੁਆਲੇ ਮਾਣ ਪ੍ਰਕਰਮਾ ਕਰੇਗਾ ਉਹਦੀ ਵੀ ਪ੍ਰਤਿਸ਼ਟਾ ਹੋਵੇਗੀ ਬੜੀ ਪੂਜਾ ਹੋਵੇਗੀ